ਪੂਰਾ ਮਾਮਲਾ ਹੁਣ ਅੱਗੇ ਕਿਸ ਪਾਸੇ ਜਾਏਗਾ, ਕਿਉਂਕਿ ਸੋਮਵਾਰ ਨੂੰ, ਆਉਂਦੇ ਸੋਮਵਾਰ ਨੂੰ ਇੱਕ ਵਾਰ ਫਿਰ ਤੋਂ ਸੁਪਰੀਮ ਕੋਰਟ ਦੇ ਵਿੱਚ ਇਸ ਪੂਰੇ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ ਤੇ ਉਸ ਦੇ ਵਿੱਚ ਕੀ ਕਿਹਾ ਜਾਂਦਾ ਹੈ। ਦਰਅਸਲ ਆਮ ਆਦਮੀ ਪਾਰਟੀ ਤੇ ਕਾਂਗਰਸ ਚੰਡੀਗੜ੍ਹ ਦੇ ਵਿੱਚ ਹੋਏ ਪੂਰੇ ਘਟਨਾਕ੍ਰਮ ਤੋਂ ਬਾਅਦ ਲਗਾਤਾਰ ਮੰਗ ਕਰ ਰਹੇ ਨੇ ਕਿ ਇਸ ਪੂਰੇ ਮਾਮਲੇ 'ਚ ਇਲੈਕਸ਼ਨ ਹੀ ਦੁਬਾਰਾ ਕਰਵਾਇਆ ਜਾਵੇ, ਇਹ ਇਲੈਕਸ਼ਨ ਨੂੰ ਅਸੀਂ ਨਹੀਂ ਮੰਨਦੇ। ਤੇ ਪੂਰਾ ਵਿਵਾਦ ਵਧਦਾ ਹੋਇਆ ਨਜ਼ਰ ਆ ਰਿਹਾ। ਸੀਜੀਆਈ ਦੀਆਂ ਤਲਖ ਟਿੱਪਣੀਆਂ ਕੀ ਨੇ, ਇੱਕ ਇੱਕ ਕਰਕੇ ਉਹ ਵੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਚਾਰ ਅਹਿਮ ਟਿੱਪਣੀਆਂ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਤਲਖ ਟਿੱਪਣੀਆਂ ਸੁਪਰੀਮ ਕੋਰਟ ਦੀਆਂ। ਟਿੱਪਣੀ ਨੰਬਰ 1, ਜਿਸ ਦੇ ਵਿੱਚ ਸੀਜੀਆਈ ਕਹਿੰਦੇ ਨੇ ਕਿ ਬੈਲਟ ਪੇਪਰ ਦੇ ਨਾਲ ਛੇੜਛਾੜ ਹੋਈ ਹੈ। ਦੂਜੀ ਟਿੱਪਣੀ ਬਹੁਤ ਤਲਖ ਹੈ, ਬੈਲਟ ਪੇਪਰ ਦੇ ਨਾਲ ਛੇੜਛਾੜ ਹੋਈ ਹੈ। ਜੇਕਰ ਸੁਪਰੀਮ ਕੋਰਟ ਦੇ ਜੱਜ ਕਹਿ ਰਹੇ ਨੇ, ਦੇਸ਼ ਦੇ ਸਭ ਤੋਂ ਵੱਡੇ ਜੱਜ ਕਹਿ ਰਹੇ ਨੇ, ਤਾਂ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਤੇ ਤਲਖ ਟਿੱਪਣੀ ਹੋ ਜਾਂਦੀ ਹੈ। ਟਿੱਪਣੀ ਨੰਬਰ 2, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪ੍ਰੈਜ਼ਾਈਡਿੰਗ ਆਫੀਸਰ ਦੇ ਉੱਤੇ ਮੁਕੱਦਮਾ ਹੋਣਾ ਚਾਹੀਦਾ ਹੈ। ਪ੍ਰੈਜ਼ਾਈਡਿੰਗ ਆਫੀਸਰ ਕੌਣ ਸੀ? ਪ੍ਰੈਜ਼ਾਈਡਿੰਗ ਆਫੀਸਰ anil masih, ਜਿਸ ਦੇ ਉੱਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਇਲਜ਼ਾਮ ਲਗਾਉਂਦੀ ਹੈ ਕਿ ਉਹ ਬੀਜੇਪੀ ਦੇ ਨਾਲ ਜੁੜੇ ਰਹੇ ਨੇ, ਇਸ ਕਰਕੇ ਉਹਨਾਂ ਦੀ ਨਿਰਪੱਖਤਾ ਦੇ ਉੱਤੇ ਸਵਾਲ ਨੇ। ਖੈਰ, ਪ੍ਰੈਜ਼ਾਈਡਿੰਗ ਆਫੀਸਰ ਦੇ ਉੱਤੇ ਮੁਕੱਦਮਾ ਹੋਣਾ ਚਾਹੀਦਾ ਹੈ। ਇਹ ਦੂਜੀ ਤਲਖ ਤੇ ਵੱਡੀ ਟਿੱਪਣੀ ਹੈ ਸੁਪਰੀਮ ਕੋਰਟ ਦੇ ਸਭ ਤੋਂ ਵੱਡੇ ਜੱਜ ਦੇ ਵੱਲੋਂ। ਤੇ ਉਧਰ ਪ੍ਰੈਜ਼ਾਈਡਿੰਗ ਅਫਸਰ ਕੈਮਰੇ ਵੱਲ ਕਿਉਂ ਦੇਖ ਰਿਹਾ ਹੈ? ਜਿਹੜੀ ਵੀਡੀਓ ਦਾ ਮੈਂ ਜ਼ਿਕਰ ਕਰ ਰਿਹਾ ਕਿ ਵੀਡੀਓ ਦਿਖਾਈ ਗਈ, ਤਾਂ ਉਸ ਵੀਡੀਓ ਦੇ ਵਿੱਚ ਇਹੀ ਜ਼ਿਕਰ ਹੋ ਰਿਹਾ ਕਿ ਸਾਹਮਣੇ ਦੇਖਿਆ ਜਾਂ ਕੈਮਰੇ ਵਾਲੇ ਪਾਸੇ ਦੇਖਿਆ anil masih ਨੇ, ਜੋ ਪ੍ਰੈਜ਼ਾਈਡਿੰਗ ਆਫੀਸਰ ਨਿਯੁਕਤ ਕੀਤੇ ਗਏ ਸਨ। ਤਾਂ ਸੁਪਰੀਮ ਕੋਰਟ ਨੇ ਉਸ ਦੇ ਉੱਤੇ ਵੀ ਸਵਾਲ ਚੁੱਕੇ ਕਿ ਆਖਿਰ ਕਿਉਂ ਪ੍ਰੈਜ਼ਾਈਡਿੰਗ ਆਫੀਸਰ ਕੈਮਰੇ ਵਾਲੇ ਪਾਸੇ ਦੇਖ ਰਿਹਾ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਲੋਕਤੰਤਰ ਦਾ ਮਜ਼ਾਕ ਹੈ। ਇਹ ਬਹੁਤ ਅਹਿਮ ਤੇ ਤਲਖ ਟਿੱਪਣੀ ਹੈ ਕਿ ਲੋਕਤੰਤਰ ਦਾ ਮਜ਼ਾਕ ਹੈ, ਸੀਜੀਆਈ ਦੇ ਵੱਲੋਂ ਕਿਹਾ ਗਿਆ। ਇਨਫੈਕਟ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਲੋਕਤੰਤਰ ਦਾ ਕਤਲ ਨਹੀਂ ਹੋਣ ਦੇਵਾਂਗੇ, ਜਿਸ ਤਰੀਕੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ। ਵੀਡੀਓ ਦੇਖ ਕੇ ਚੀਫ ਜਸਟਿਸ ਨਾਰਾਜ਼ ਨਜ਼ਰ ਆਏ ਤੇ ਜੋ ਉਹਨਾਂ ਦੇ ਵੱਲੋਂ ਇਹ ਚਾਰ ਅਹਿਮ ਟਿੱਪਣੀਆਂ ਕੀਤੀਆਂ ਗਈਆਂ ਨੇ, ਇੱਕ ਇੱਕ ਕਰਕੇ ਅਸੀਂ ਤੁਹਾਡੇ ਸਾਹਮਣੇ ਰੱਖੀਆਂ ਨੇ। ਸੋਮਵਾਰ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ। ਫਿਲਹਾਲ ਜੋ ਅਹਿਮ ਖਬਰ ਹੈ, ਅਹਿਮ ਖਬਰ ਇਹ ਹੈ ਕਿ ਬਜਟ ਸੈਸ਼ਨ ਜੋ ਕਿ ਬੁੱਧਵਾਰ ਨੂੰ ਸੱਦਿਆ ਗਿਆ ਸੀ ਚੰਡੀਗੜ੍ਹ ਨਗਰ ਨਿਗਮ ਦਾ, ਉਸ ਨੂੰ ਰੋਕ ਦਿੱਤਾ ਗਿਆ, ਉਸ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ। ਤੇ ਕਈ ਅਹਿਮ ਤਲਖ ਟਿੱਪਣੀਆਂ, ਸਿੱਧੇ ਤੌਰ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਇਹ ਇੱਕ ਤਰੀਕੇ ਨਾਲ ਆਮ ਆਦਮੀ ਪਾਰਟੀ ਅਤੇ ਕਾਂਗਰਸ ਲਈ ਰਾਹਤ ਵਾਲੀ ਗੱਲ ਹੋ ਸਕਦੀ ਹੈ, ਜਿਸ ਤਰੀਕੇ ਦੀਆਂ ਟਿੱਪਣੀਆਂ ਨੇ। ਤਾਂ ਕੀ ਆਮ ਆਦਮੀ ਪਾਰਟੀ ਦੀ ਮੰਗ ਦੇ ਮੁਤਾਬਿਕ ਹੁਣ ਚੰਡੀਗੜ੍ਹ ਦੇ ਵਿੱਚ ਮੇਅਰ ਦਾ ਇਲੈਕਸ਼ਨ ਦੁਬਾਰਾ ਹੋ ਸਕਦਾ ਹੈ? ਇਸ ਦੇ ਉੱਤੇ ਸਵਾਲ ਹੈ। ਸੁਪਰੀਮ ਕੋਰਟ ਦੀਆਂ ਅਗਲੀਆਂ ਟਿੱਪਣੀਆਂ ਦਾ ਇੰਤਜ਼ਾਰ ਰਹੇਗਾ, ਜਿਸ ਦਿਨ ਸੋਮਵਾਰ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ। ਤਾਂ ਸੋਮਵਾਰ ਨੂੰ ਜਿਹੜੀ ਸੁਣਵਾਈ ਹੋਣੀ ਹੈ, ਫਿਰ ਪਤਾ ਲੱਗੇਗਾ ਕਿ ਆਖਿਰ ਇਸ ਪੂਰੇ ਮਾਮਲੇ ਦੇ ਵਿੱਚ ਕਿਵੇਂ ਸੁਪਰੀਮ ਕੋਰਟ ਅੱਗੇ ਆਦੇਸ਼ ਦਿੰਦਾ ਹੈ, ਕਿਹੜੀਆਂ ਟਿੱਪਣੀਆਂ ਕਰਦਾ ਹੈ। ਪਰ ਚੰਡੀਗੜ੍ਹ ਪ੍ਰਸ਼ਾਸਨ, presiding officer, in fact high court ਦੇ ਆਦੇਸ਼ਾਂ ਨੂੰ ਲੈ ਕੇ ਵੀ ਨਾਰਾਜ਼ਗੀ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਵੱਲੋਂ ਜਤਾ ਦਿੱਤੀ ਗਈ। ਪ੍ਰੈਜ਼ਾਈਡਿੰਗ ਆਫੀਸਰ ਕੈਮਰੇ ਵਾਲੇ ਪਾਸੇ ਕਿਉਂ ਦੇਖ ਰਿਹਾ ਹੈ? ਆਖਿਰ ਉਹ ਭਗੌੜਾ ਕੋਈ ਨਹੀਂ ਹੈ, ਇੱਧਰ ਉੱਧਰ ਕਿਉਂ ਇਸ ਤਰੀਕੇ ਨਾਲ ਦੇਖ ਰਿਹਾ ਹੈ? ਦੂਜਾ ਪੁਆਇੰਟ ਜੋ ਚੁੱਕਿਆ ਗਿਆ ਕਿ ਬੈਲਟ ਪੇਪਰ ਦੇ ਨਾਲ ਛੇੜਛਾੜ ਕੀਤੀ ਗਈ ਹੈ। ਹੋਇਆ ਕੀ ਹੈ, ਪੂਰਾ ਇੱਕ ਵਾਰ ਘਟਨਾਕ੍ਰਮ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਜਿਸ ਦਿਨ ਇਲੈਕਸ਼ਨ ਹੋਏ ਨੇ, ਚੰਡੀਗੜ੍ਹ ਮੇਅਰ ਦੀ ਚੋਣ ਹੋਈ, ਉਸ ਤੋਂ ਪਹਿਲਾਂ ਦੇ ਸਮੀਕਰਨ ਇਹ ਸੀ ਕਿ 35 ਕੌਂਸਲਰ ਨੇ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੇ ਵੱਖ-ਵੱਖ ਜਿਹੜੇ ਵਾਰਡ ਨੇ, ਉਹਨਾਂ ਦੇ ਵਿੱਚ 35 ਕਾਉਂਸਲਰ ਨੇ ਪੂਰੇ ਚੰਡੀਗੜ੍ਹ ਦੇ ਤੇ ਇੱਕ ਵੋਟ ਐਮਪੀ ਦੀ। ਉਹਦੇ ਵਿੱਚੋਂ 16 ਪੈ ਗਈਆਂ ਬੀਜੇਪੀ ਨੂੰ, 12 ਆਮ ਆਦਮੀ ਪਾਰਟੀ ਨੂੰ ਤੇ 8 ਇਨਵੈਲਿਡ ਕਰਾਰ ਦੇ ਦਿੱਤੀਆਂ ਗਈਆਂ ਸੀ। ਇਹ ਪੂਰਾ ਮਾਮਲਾ ਭਖਿਆ ਹੋਇਆ।